ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ Punjab Congress ਦੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਵਿੱਚ ਆਪਸੀ ਜਿਹੜੀ ਫੁੱਟ ਬਣਦੀ ਆ ਉਹ ਨਜ਼ਰ ਆ ਰਹੀ ਹੈ, ਕਿਉਂਕਿ ਵੱਖ-ਵੱਖ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਨੇ ਤਾਂ ਆਪਸੀ ਜਿਹੜਾ ਬਿਆਨ ਦਿੰਦੇ ਉਹ ਨਜ਼ਰ ਆ ਰਹੇ ਨੇ। ਤਾਂ ਆਖਰਕਾਰ ਇਸ ਬਿਆਨ ਤੋਂ ਬਾਅਦ ਹਾਈ ਕਮਾਂਡ ਨੇ ਜਿਹੜਾ ਹੈ ਸੱਦ ਲਿਆ, ਜਾਣੀ ਕਿ ਉਹ ਕਿਹੜੇ ਚਿਹਰੇ ਨੇ, ਉਹ ਪੰਜਾਬ ਦੇ ਕਾਂਗਰਸ ਦੇ ਕਿਹੜੇ ਮੰਤਰੀ ਸਾਹਿਬਾਨ ਨੇ, ਉਹ ਕਿਹਨਾਂ ਚਿਹਰਿਆਂ ਨੂੰ ਜਿਹੜਾ ਹਾਈ ਕਮਾਂਡ ਨੇ ਸੱਦਿਆ, ਕਦੋਂ ਸੱਦਿਆ, ਕਾਰਨ ਕੀ ਹੈ, ਵਜ੍ਹਾ ਕੀ ਹੈ, ਇਹ ਸਾਰੀ ਅਸੀਂ ਤੁਹਾਨੂੰ ਜਾਣਕਾਰੀ ਜਿਹੜੀ ਹੈ ਉਹ Bolda Punjab ਦੇ ਵਿੱਚ ਸਾਂਝੀ ਕਰਾਂਗੇ। ਹਰ ਵਾਰ ਦੀ ਤਰ੍ਹਾਂ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਜੇਕਰ ਆਪਾਂ ਪਿਛਲੇ ਕੁਝ ਮਹੀਨਿਆਂ ਤੋਂ ਗੱਲ ਕੀਤੀ ਜਾਵੇ ਤਾਂ ਪਹਿਲਾਂ ਇਹ ਚਰਚਾ ਚੱਲ ਰਹੀ ਸੀ ਕਿ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਆਪਸੀ ਜਿਹੜਾ ਕਾਟੋ ਕਲੇਸ਼ ਆ ਕਾਂਗਰਸ ਪਾਰਟੀ ਦੇ ਵਿੱਚ ਬੜਾ ਛਿੜਿਆ। ਉਹ ਕਹਿੰਦਾ ਮੈਂ ਮੁੱਖ ਮੰਤਰੀ ਦਾ ਚਿਹਰਾ, ਉਹ ਕਹਿੰਦਾ ਮੈਂ ਮੁੱਖ ਮੰਤਰੀ ਦਾ ਚਿਹਰਾ। ਪਰ ਚਲੋ ਉਹ ਵੀ ਕਲੀਅਰ ਹੋ ਗਿਆ ਵੀ ਮੁੱਖ ਮੰਤਰੀ ਦਾ ਚਿਹਰਾ ਕਹਿੰਦਾ ਸੀ ਚਿਹਰੇ ਤੇ ਲੜਨਾ ਹੀ ਨਹੀਂ ਹੈ, ਰਾਹੁਲ ਗਾਂਧੀ ਮੁੱਖ ਮੰਤਰੀ ਦਾ ਚਿਹਰਾ ਹੋਣਗੇ। ਤੇ ਹੁਣ ਹਾਈ ਕਮਾਂਡ ਨੇ ਮੈਨੂੰ ਲੱਗਦਾ ਫਿਰ ਕਾਟੋ ਕਲੇਸ਼ ਦੇ ਵਿੱਚ ਜਿਹੜਾ ਸੱਦ ਲਈ ਮੀਟਿੰਗ, ਕਿਹੜੇ ਕਿਹੜੇ ਲੀਡਰ ਸਾਹਿਬਾਨ ਨੇ ਜਿਹਨਾਂ ਨੂੰ ਸੱਦਿਆ ਤੇ ਕਿੱਥੇ ਸੱਦਿਆ ਤੇ ਕਿਉਂ ਸੱਦਿਆ?
ਅਹ ਦੇਖੋ ਅਮਰਜੀਤ, ਗੱਲ ਇਹ ਹੈ ਕਿ ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਕਾਂਗਰਸ ਪੰਜਾਬ ਦੇ ਜਿੰਨੇ ਵੀ ਲੀਡਰ ਹੈ, ਜਿੰਨੀ ਪੰਜਾਬ ਦੀ ਲੀਡਰਸ਼ਿਪ ਆ, ਉਹ ਆਪਸੀ ਸੀਐਮ ਚਿਹਰੇ ਨੂੰ ਲੈ ਕੇ ਗੱਲਬਾਤ ਜਿਹੜੀ ਆਪਸੀ ਚੱਲ ਰਹੀ ਸੀ।
ਹੂੰ
ਉਸ ਤੋਂ ਬਾਅਦ ਮਸਲਾ ਹੱਲ ਹੋਇਆ ਤੇ ਸਾਰੇ ਲੀਡਰਾਂ ਨੇ ਵਾਰੀ-ਵਾਰੀ ਅਲੱਗ-ਅਲੱਗ ਸਟੇਜਾਂ ਦੇ ਉੱਪਰ ਪੰਜਾਬ ਦੇ ਵਿੱਚ ਕਿਹਾ ਕਿ ਮੈਂ ਸੀਐਮ ਦਾ ਚਿਹਰਾ ਨਹੀਂ, ਮੈਂ ਸੀਐਮ ਦਾ ਚਿਹਰਾ ਨਹੀਂ, ਮੈਂ ਸੀਐਮ ਨਹੀਂ ਬਣਨਾ ਤੇ ਜਿਹੜਾ ਮਰਜ਼ੀ ਬਣੇ। ਉਹ ਚਾਹੇ ਉਹ ਸਾਰੇ ਲੀਡਰ ਹੈ, ਉਹਦੇ ਚਾਹੇ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਰਾਜਾ ਵੜਿੰਗ ਹੋਣ, ਚਾਹੇ ਉਹਦੇ ਵਿੱਚ ਸੁੱਖੀ ਰੰਧਾਵਾ ਹੋਣ, ਜਿੰਨੇ ਲੀਡਰ ਹੈ, ਤੇ ਸਾਰਿਆਂ ਨੇ ਹਾਈ ਕਮਾਂਡ ਤੱਕ ਇੱਕ ਸੁਨੇਹਾ ਪਹੁੰਚਾਤਾ ਕਿ ਅਸੀਂ ਸੀਐਮ ਦੇ ਦਾਅਵੇਦਾਰ ਨਹੀਂ ਹੈ।
ਹੂੰ
ਠੀਕ ਹੈ, ਦੇਖੋ ਸੀਐਮ ਤਾਂ ਬਣਨਾ ਹੈ, ਜੇ ਜੇ ਕੱਲ ਪੰਜਾਬ ਦੇ ਲੋਕ ਫਤਵਾ ਦਿੰਦੇ ਨੇ, ਸੀਐਮ ਤਾਂ ਬਣਨਾ ਇੱਕ ਨੇ, ਪਰ ਉਹਨਾਂ ਨੇ ਹਾਈ ਕਮਾਂਡ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਉਹਨਾਂ ਨੇ ਜਚਾਤੀ ਕਿ ਅਸੀਂ ਕੋਈ ਸੀਐਮ ਪਿੱਛੇ ਨਹੀਂ ਲੜ ਰਹੇ।
ਹੂੰ ਬਿਲਕੁਲ ਬਿਲਕੁਲ ਨਹੀਂ
ਤੇ ਹੁਣ ਇੱਕ ਜਿਹੜੀ ਤਾਜ਼ਾ ਪੰਜਾਬ ਦੇ ਵਿੱਚ ਜਿਹੜੀਆਂ ਉਹਨੂੰ ਘਟਨਾਕ੍ਰਮ ਕਹਿ ਲਓ, ਕਾਂਗਰਸ ਪਾਰਟੀ ਦੇ ਲੀਡਰਾਂ ਦਾ ਆਪਸੀ ਕਾਟੋ ਕਲੇਸ਼ ਕਹਿ ਲਓ, ਉਹ ਇਹ ਹੈ ਕਿ ਜਿਹੜੇ ਦਲਿਤ ਲੀਡਰ ਸਾਬਕਾ ਮੁੱਖ ਮੰਤਰੀ ਤੇ ਮੈਂਬਰ ਪਾਰਲੀਮੈਂਟ Charanjit Singh Channi, ਉਹਨਾਂ ਨੇ ਪਿਛਲੇ ਦਿਨੀ ਇੱਕ ਬਿਆਨ ਦਿੱਤਾ ਸੀ।
ਚੰਨੀ, ਹਾਂ।
ਉਹਨਾਂ ਨੇ ਇੱਕ ਬਿਆਨ ਦਿੱਤਾ ਤੇ ਉਹਨਾਂ ਨੇ ਕਿਹਾ ਸੀ ਕਿ ਕਾਂਗਰਸ ਦੇ ਵਿੱਚ ਜਿਹੜੇ ਐਸਸੀ ਭਾਈਚਾਰੇ ਨੂੰ ਜਿਹੜਾ ਕੋਈ ਬਣਦਾ ਮਾਣ ਸਤਿਕਾਰ ਜਿਹੜਾ ਨਹੀਂ ਦਿੱਤਾ ਜਾ ਰਿਹਾ, ਤਾਂ ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਕਾਫੀ ਕੁਝ ਜਿਹੜਾ ਕਿਹਾ।
ਹੂੰ
ਉਸ ਤੋਂ ਬਾਅਦ ਔਰ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਵੱਡੇ ਤਿੰਨ ਅਹੁਦੇ ਜਿਹੜੇ ਕਾਂਗਰਸ ਪਾਰਟੀ 'ਚ, ਇੱਕ ਤਾਂ ਵਿਰੋਧੀ ਧਿਰ ਦੇ ਨੇਤਾ, ਉਹ ਕੌਣ ਨੇ?
ਹੂੰ
ਪ੍ਰਤਾਪ ਸਿੰਘ ਬਾਜਵਾ, ਜੱਟ ਸਿੱਖ ਹੈ।
ਬਾਜਵਾ, ਬਿਲਕੁਲ
ਇਸੇ ਤਰ੍ਹਾਂ Punjab Congress ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਵੀ ਜੱਟ ਫੈਮਿਲੀ ਚੋਂ ਆ।
ਬਿਲਕੁਲ।
ਤਾਂ ਇਸੇ ਤਰ੍ਹਾਂ ਐਨਐਸਯੂਆਈ ਦਾ ਪ੍ਰਧਾਨ ਹੈ ਜਿਹੜਾ ਪੰਜਾਬ ਦੇ, ਤਾਂ ਉਹ ਉਹਨਾਂ ਦਾ ਨਾਮ ਇਸ਼ਟਪ੍ਰੀਤ ਸਿੰਘ ਸਿੱਧੂ, ਉਹ ਵੀ ਜੱਟ ਫੈਮਿਲੀ ਦੇ ਵਿੱਚੋਂ ਆਉਂਦੇ। ਉਹ ਕਹਿੰਦੇ ਤਿੰਨ ਵੱਡੇ ਅਹੁਦੇ ਨੇ ਜਿਹੜੇ ਤਿੰਨੋਂ ਜਿਹੜੇ ਜੱਟ ਫੈਮਲੀਆਂ ਦੇ ਵਿੱਚ ਜਿਹੜੇ ਦਿੱਤੇ ਹੋਏ ਨੇ।
ਜੱਟ ਦਿੱਤੇ ਗਏ ਨੇ।
ਇਹ ਇਹ ਇਹਨਾਂ ਨੇ ਜਿਹੜੀ ਇਹਦੀ ਜਾਣਕਾਰੀ Charanjit Singh Channi ਨੇ ਦਿੱਤੀ। ਤਾਂ ਉਸ ਤੋਂ ਬਾਅਦ ਰਾਜਾ ਵੜਿੰਗ ਸਾਹਮਣੇ ਆਏ। ਰਾਜਾ ਵੜਿੰਗ ਨੇ ਕਿਹਾ ਕਿ ਚਰਨਜੀਤ ਚੰਨੀ ਨੂੰ ਇਹ ਨਹੀਂ ਕਹਿਣਾ ਚਾਹੀਦਾ। ਕਿਉਂ? ਉਹ ਕਹਿੰਦੇ ਚਰਨਜੀਤ ਚੰਨੀ ਤਾਂ ਮੁੱਖ ਮੰਤਰੀ ਬਣਾਇਆ, ਤੁਸੀਂ ਕਿਉਂ ਕਹਿ ਸਕਦੇ ਹੋ, ਕਿਵੇਂ ਕਹਿ ਸਕਦੇ ਹੋ ਕਿ ਤੁਹਾਨੂੰ ਨਹੀਂ ਦਿੱਤਾ ਜਾ ਰਿਹਾ?
ਹਾਂ ਬਿਲਕੁਲ ਬਿਲਕੁਲ।
ਠੀਕ ਹੈ। ਤੇ ਜਦੋਂ ਇਹ ਸਾਰੇ ਆਪਸ ਦੇ ਵਿੱਚ ਇਹਨਾਂ ਦਾ ਕਲੇਸ਼ ਵਧਿਆ, ਤਾਂ ਖਾਸ ਕਰਕੇ ਜਾਤੀਵਾਦ ਨੂੰ ਲੈ ਕੇ, ਤਾਂ ਫਿਰ ਅਚਾਨਕ ਹੁਣ ਇਹ ਲਾ ਲਓ ਵੀ ਜਦੋਂ ਪੰਜਾਬ ਦੇ ਵਿੱਚ ਅਜਿਹਾ ਕਲੇਸ਼ ਪੈਂਦਾ ਹੈ, ਹਾਈ ਕਮਾਂਡ ਦਾ ਤਾਂ ਤੈਅ ਹੈ ਕਿ ਹਾਈ ਕਮਾਂਡ ਨੇ ਤਾਂ ਆਉਣਾ ਹੀ ਆਉਣਾ ਵਿੱਚ, ਠੀਕ ਹੈ।
ਹੂੰ ਹੂੰ
ਹੁਣ ਇਹ ਲਾ ਲਓ ਵੀ ਜਾਂ ਤਾਂ ਚਰਨਜੀਤ ਸਿੰਘ ਚੰਨੀ ਨੂੰ ਹਾਈ ਕਮਾਂਡ ਦੀ ਘੁਰਕੀ ਪਈ, ਫੋਨ ਆਇਆ ਜਾਂ ਜੋ ਵੀ ਹੋਇਆ, ਤਾਂ ਚਰਨਜੀਤ ਸਿੰਘ ਚੰਨੀ ਨੇ ਯੂ ਟਰਨ ਲਿਆ।
ਹੂੰ
ਯੂ ਟਰਨ ਸਭ ਤੋਂ ਪਹਿਲਾਂ ਅੱਜ ਚਰਨਜੀਤ ਸਿੰਘ ਚੰਨੀ ਦਾ ਬਿਆਨ ਆਇਆ। ਸੋ ਇੱਕ ਵਾਰ ਉਹ ਚਰਨਜੀਤ ਸਿੰਘ ਚੰਨੀ ਵਾਲਾ ਬਿਆਨ ਸੁਣਾ ਦਿੰਦੇ ਆ, ਜਿਹੜਾ ਅੱਜ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਜਿਹੜਾ ਦਿੱਤਾ।
ਪਾਰਟੀ ਦਾ ਬੜਾ ਧੰਨਵਾਦੀ ਹਾਂ, ਜੋ ਜੋ ਮੈਨੂੰ ਅਹੁਦੇ ਦਿੱਤੇ ਹੈ ਮੈਂ ਉਹਨਾਂ ਦਾ ਪਾਰਟੀ ਦਾ ਧੰਨਵਾਦੀ ਹਾਂ ਔਰ ਮੈਂ ਕੋਸ਼ਿਸ਼ ਕਰ ਰਿਹਾ ਉਹਨਾਂ ਤੇ ਪੂਰਾ ਉਤਰਾਂ। ਜੇ ਮੈਨੂੰ ਚੇਅਰਮੈਨ ਐਗਰੀਕਲਚਰ ਦੀ ਸਟੈਂਡਿੰਗ ਕਮੇਟੀ ਦਾ ਪਾਰਲੀਮੈਂਟ ਦਾ ਬਣਾਇਆ ਗਿਆ ਤਾਂ ਮੈਂ ਕਿਸਾਨਾਂ ਵਾਸਤੇ ਐਮਐਸਪੀ ਦੀ ਰਿਕਮੈਂਡੇਸ਼ਨ ਪਾਰਲੀਮੈਂਟ 'ਚ ਰੱਖੀ ਹੈ ਤੇ ਨਾਲ ਨਾਲ ਪਰਾਲੀ ਬਾਰੇ ਕਿਹਾ ਕਿ ਸੌ ਰੁਪਈਆ ਪ੍ਰਤੀ ਕੁਇੰਟਲ ਐਮਐਸਪੀ ਦੇ ਨਾਲ ਦੋ ਪਰਾਲੀ ਇਕੱਠਾ ਕਰਨ ਦਾ। ਇਸੇ ਤਰ੍ਹਾਂ ਐਨੀਮਲ ਹਸਬੈਂਡਰੀ 'ਚ ਬਹੁਤ ਸਾਰੀਆਂ ਰਿਕਮੈਂਡੇਸ਼ਨਾਂ ਕੀਤੀਆਂ। ਉੱਥੇ ਬੀਜੇਪੀ ਦੀ ਮੈਜੋਰਟੀ ਮੈਂਬਰ ਹੈ, ਟੋਟਲ ਤੀਹ ਮੈਂਬਰ ਹੈ, ਮੈਜੋਰਟੀ ਬੀਜੇਪੀ ਦੀ ਹੈ, ਲੇਕਿਨ ਫਿਰ ਵੀ ਅਸੀਂ ਇਹ ਪਾਸ ਕੀਤਾ ਕਿ ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾਵੇ, ਜਿਹੜਾ ਕਿ ਬਹੁਤ ਹੀ ਕਰਨਾ ਮੁਸ਼ਕਲ ਹੈ। ਤੇ ਜਦੋਂ ਸਿੱਖਾਂ ਦੇ ਗੱਲ ਹੱਕ 'ਚ ਬੋਲਣ ਦੀ ਗੱਲ ਆਈ ਤਾਂ ਮੈਂ ਪਾਰਲੀਮੈਂਟ 'ਚ ਬੋਲਿਆ ਸਿੱਖੀ ਬਾਰੇ 'ਚ। ਤੇ ਜਦੋਂ ਮਜ਼ਦੂਰਾਂ ਦੀ ਗੱਲ ਆਈ, ਜਦੋਂ ਕਿਸਾਨਾਂ ਦਾ ਮੁਆਵਜ਼ਾ ਦੇਣਾ ਸੀ, ਸਾਡੀ ਤਿੰਨ ਮਹੀਨੇ ਸਰਕਾਰ ਰਹੀ ਹੈ, ਇੱਕੋ ਇੱਕ ਸਰਕਾਰ ਹੈ ਜਿਹਨੇ ਅਠਾਰਾਂ ਹਜ਼ਾਰ ਸੱਤ ਸੌ ਰੁਪਈਆ ਮੁਆਵਜ਼ਾ ਦਿੱਤਾ, ਜਿਹਦੇ ਵਿੱਚ ਸਤਾਰਾਂ ਹਜ਼ਾਰ ਰੁਪਈਆ ਕਿਸਾਨਾਂ ਵਾਸਤੇ ਤੇ ਸਤਾਰਾਂ ਸੌ ਰੁਪਈਆ ਮਜ਼ਦੂਰਾਂ ਵਾਸਤੇ ਵੀ ਦਿੱਤਾ। ਕਮੇਟੀ ਦੇ ਵਿੱਚ ਅਸੀਂ ਇਹ ਰਿਕਮੈਂਡੇਸ਼ਨ ਦਿੱਤੀ ਹੈ ਕਿ ਜਿੱਥੇ ਕਿਸਾਨਾਂ ਦੀ ਭਲਾਈ ਦੀ ਗੱਲ ਹੈ ਉੱਥੇ ਮਜ਼ਦੂਰਾਂ ਦੀ ਭਲਾਈ ਦਾ ਵੀ ਵਿੱਚ ਰੱਖੋ। ਮੈਂ ਹਰ ਵਰਗ ਦੀ ਗੱਲ ਕਰਦਾ। ਜੇ ਪ੍ਰਧਾਨ ਮੰਤਰੀ ਆਇਆ, ਉਹਨੇ ਡਾਂਗਾਂ ਚਲਾਉਣ ਦੀ ਗੱਲ ਹੋਈ, ਗੋਲੀਆਂ ਚਲਾਉਣ ਦੀ ਕਿਸਾਨਾਂ ਤੇ ਗੱਲ ਹੋਈ, ਤਾਂ ਮੈਂ ਆਪਣੇ ਪਿੰਡੇ ਤੇ ਖਾਧੀਆਂ, ਭੁਗਤਿਆ ਪੂਰਾ, ਲੇਕਿਨ ਕਿਸਾਨਾਂ ਪਰ ਪਰਚਾ ਨਹੀਂ ਹੋਣ ਦਿੱਤਾ।
ਅੱਜ ਤੱਕ ਕਿਸਾਨਾਂ ਦੇ ਨਾਲ ਖੜਾ ਹੈ, ਜਿੱਥੇ ਜ਼ਰੂਰਤ ਹੁੰਦੀ ਕਿਸਾਨਾਂ ਦੇ ਹੱਕ 'ਚ ਬੋਲਦਾ। ਪੰਜਾਬ ਇੱਕ ਗੁਲਦਸਤਾ ਭਾਈ, ਇਹਦੇ 'ਚ ਵੱਖ-ਵੱਖ ਜਾਤਾਂ, ਵੱਖ-ਵੱਖ ਧਰਮ ਹੈ। ਅਸੀਂ ਇਸ ਗੁਲਦਸਤੇ ਨੂੰ ਵੱਡਾ ਕਰਨਾ ਹੈ। ਪਾਰਟੀ ਵਿੱਚ ਵੀ ਜੇ ਪਾਰਟੀ ਗੁਲਦਸਤਾ ਹੋਏਗੀ, ਸਾਰੇ ਵਰਗਾਂ ਨੂੰ ਰਿਪਰੈਜ਼ੈਂਟੇਸ਼ਨ ਮਿਲੇਗੀ, ਸਾਰਿਆਂ ਨੂੰ ਨਾਲ ਲੈ ਕੇ ਚੱਲੋਗੇ ਤਾਂ ਸਰਕਾਰ ਵੀ ਆਏਗੀ, ਤੁਸੀਂ ਪੰਜਾਬ ਦਾ ਭਲਾ ਵੀ ਕਰ ਸਕੋਗੇ। ਇਹੀ ਮੈਂ ਗੱਲ ਕਹਿੰਦਾ। ਇਹਦੇ ਵਿੱਚ ਜਾਤੀਵਾਦ ਦੇ ਨਾਲ ਕਿਸੇ ਨੂੰ ਜੋੜਨਾ ਇਹ ਗਲਤ ਹੈ ਤੇ ਗਲਤ ਜੋੜਿਆ ਗਿਆ।
ਹਾਂ, ਤੇ ਆਪਾਂ ਦੇਖਿਆ ਕਿ Charanjit Singh Channi ਕਹਿੰਦੇ ਵੀ ਮੇਰਾ ਕੋਈ ਜਾਤੀਵਾਦ ਰੌਲਾ ਨਹੀਂ ਹੈ, ਮੈਂ ਜਾਤੀਵਾਦ ਨੂੰ ਲੈ ਕੇ ਕੋਈ ਕਿਸੇ ਨਾਲ ਗੱਲਬਾਤ ਨਹੀਂ ਕੀਤੀ।
ਹੂੰ
ਔਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਨੂੰ ਪਾਰਟੀ ਨੇ ਬਹੁਤ ਕੁਝ ਦਿੱਤਾ, ਮੈਂ ਪਾਰਟੀ ਦਾ ਧੰਨਵਾਦ ਕਰਦਾ ਕਿ Punjab Congress ਨੇ ਮੈਨੂੰ ਇੰਨੇ ਵੱਡੇ ਜਿਹੜੇ ਅਹੁਦੇ ਨੇ ਉਹ ਦਿੱਤਾ ਤੇ ਮੈਂ ਪਾਰਟੀ ਸਤਿਕਾਰ ਕਰਦਾ।
ਬਿਲਕੁਲ। ਹੂੰ
ਔਰ ਉਹਨਾਂ ਨੇ ਇਹ ਵੀ ਕਿਹਾ ਕਿ ਚਾਹੇ ਉਹ ਮਜ਼ਦੂਰਾਂ ਦੀ ਗੱਲ ਹੋਵੇ ਤੇ ਚਾਹੇ ਉਹ ਕਿਸਾਨਾਂ ਦੀ ਗੱਲ ਹੋਵੇ, ਕਿਸੇ ਵੀ ਧਿਰ ਦੀ ਗੱਲ ਹੋਵੇ, ਮੈਂ ਸਭ ਤੋਂ ਅੱਗੇ ਹੋ ਕੇ ਲੜਿਆ ਔਰ ਲੜਦਾ ਰਹਾਂਗਾ।
ਹੂੰ
ਇਹ ਗੱਲ ਉਹਨਾਂ ਨੇ Charanjit Singh Channi ਨੇ ਕਹੀ। ਤਾਂ ਉਸ ਤੋਂ ਬਾਅਦ ਅਚਾਨਕ ਇੱਕ ਹਾਈ ਕਮਾਂਡ ਦਾ ਸੁਨੇਹਾ ਆਉਂਦਾ ਕਿ ਤੇਈ ਜਨਵਰੀ ਨੂੰ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਤੁਸੀਂ ਦਿੱਲੀ ਪਹੁੰਚੋ, ਇੱਕ ਮੀਟਿੰਗ ਹੋਏਗੀ।
ਯਾਰ ਠੀਕ ਹੈ।
ਤਾਂ ਦੱਸਿਆ ਜਾ ਰਿਹਾ ਕਿ ਉਸ ਮੀਟਿੰਗ ਦੇ ਵਿੱਚ ਜਿਹੜੇ ਆਲ ਇੰਡੀਆ ਦੇ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ ਸ਼ਾਮਲ ਹੋਣਗੇ, ਉਹਦੇ 'ਚ ਰਾਹੁਲ ਗਾਂਧੀ ਸ਼ਾਮਲ ਹੋਣਗੇ, ਪ੍ਰਿਯੰਕਾ ਗਾਂਧੀ ਸ਼ਾਮਲ ਹੋਣਗੇ, ਹੋ ਸਕਦਾ ਹੈ ਕਿ ਸੋਨੀਆ ਗਾਂਧੀ ਵੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ।
ਹੂੰ
ਹੋਰ ਹਾਈ ਕਮਾਂਡ ਤਾਂ ਹੋਣੀ ਹੋਣੀ ਆ।
ਅੱਛਾ, ਇੱਕ ਹੋਰ ਪਾਣੀ ਹੋਵੇ, ਜਿਵੇਂ ਕਿਹਾ ਤੁਸੀਂ ਵੀ ਹਾਈ ਕਮਾਂਡ ਨੇ ਮੀਟਿੰਗ ਸੱਦੀ ਹੈ, ਹੁਣ ਪਿੱਛੇ ਜੇ ਆਪਾਂ ਕਹਿ ਸਕਦੇ ਕਿਉਂਕਿ ਸਮਾਂ ਵੀ ਬੜਾ ਘੱਟ ਹੈ, ਕਿਉਂਕਿ ਚੋਣਾਂ ਨੂੰ ਲੈ ਕੇ, ਕਿਉਂਕਿ ਵੱਖ-ਵੱਖ ਪਾਰਟੀਆਂ ਦੇ ਲੀਡਰ ਜਿਹੜੇ ਨੇ ਆਪਣੇ ਆਪਣੇ ਉਮੀਦਵਾਰ ਉਤਾਰਨ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਵੀ ਜਿਹੜਾ ਇੱਕ ਦੋ ਉਮੀਦਵਾਰ ਉਤਾਰਤੇ, ਆਮ ਆਦਮੀ ਪਾਰਟੀ ਨੇ ਵੀ ਜਿਹੜਾ ਇੱਕ ਅੱਧਾ ਉਮੀਦਵਾਰ ਜਿਹੜਾ ਆਪਣਾ ਉਹ ਉਤਾਰਤਾ, ਕਿ ਇਦਾਂ ਵੀ ਹੋ ਸਕਦਾ ਇਸ ਮੀਟਿੰਗ ਦੇ ਵਿੱਚ ਮੈਨੂੰ ਲੱਗਦਾ ਵੀ ਕੁਝ ਚਿਹਰਿਆਂ ਦੇ ਉੱਪਰ ਜਿਹੜੀ ਆ ਮੋਹਰ ਲੱਗ ਸਕਦੀ ਹੈ, ਕਿਉਂਕਿ ਰਾਹੁਲ ਗਾਂਧੀ ਜਦੋਂ ਉਹ ਸਾਰੀ ਮੀਟਿੰਗ ਦੇ ਵਿੱਚ ਬੈਠਣਗੇ ਤਾਂ ਕੁਝ ਜਿਹੜੇ ਨਾਮਾਂ ਦਾ ਜ਼ਿਕਰ ਹੋਵੇਗਾ ਤਾਂ ਉਹਨਾਂ ਦੇ ਵਿੱਚੋਂ ਪੰਜਾਬ ਦੇ ਉਹ ਚਿਹਰਿਆਂ ਨੂੰ ਜਿਹੜੀ ਆ ਮੋਹਰ ਲੱਗੇਗੀ।
ਹੂੰ ਨਹੀਂ ਦੇਖੋ, ਹਾਲ ਦੇ ਘੜੀ ਇਦਾਂ ਦਾ ਕੁਝ ਨਹੀਂ ਹੈਗਾ। ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ, ਮੈਂ ਅਕਸਰ ਦੇਖਦਾ, ਤੁਸੀਂ ਵੀ ਦੇਖਦੇ ਹੋ ਕਿ ਜਦੋਂ ਕੋਈ ਚੋਣਾਂ ਹੁੰਦੀਆਂ ਤੇ ਕਾਂਗਰਸ ਪਾਰਟੀ ਬਿਲਕੁਲ ਲਾਸਟ ਤੇ ਜਾ ਕੇ ਆਪਣੇ ਜਿਹੜੇ ਕੈਂਡੀਡੇਟ ਆ ਉਹ ਅਨਾਉਂਸ ਕਰਦੀ ਹੈ। ਠੀਕ ਹੈ, ਥੋੜੇ ਬਹੁਤੇ ਕਰ ਦਿੰਦੀ ਹੈ, ਪਰ ਬਟ ਜ਼ਿਆਦਾ ਕਰਕੇ ਅਕਸਰ ਹੀ ਉਹ ਲਾਸਟ 'ਚ ਕਰਦੀ ਹੈ।
ਠੀਕ ਹੈ।
ਪਰ ਇੱਕ ਉਮੀਦ ਜਤਾਈ ਜਾ ਰਹੀ ਹੈ ਕਿ ਤੇਈ ਜਨਵਰੀ ਦੀ ਮੀਟਿੰਗ 'ਚ Punjab Congress ਪ੍ਰਧਾਨਗੀ ਤੇ ਚਰਚਾ ਹੋ ਸਕਦੀ ਹੈ।
ਹੂੰ ਅੱਛਾ,
ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਆਪਸੀ ਕਾਟੋ ਕਲੇਸ਼ ਬਿਆਨਬਾਜ਼ੀ ਹੈ ਉਸ ਤੇ ਰੋਕ ਲਾਈ ਜਾ ਸਕਦੀ ਹੈ, ਲੀਡਰਾਂ ਨੂੰ ਝਾੜ ਵੀ ਪਾਈ ਜਾ ਸਕਦੀ ਹੈ ਕਿ ਇੱਕ ਪਾਸੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਖੜੀਆਂ ਸਿਰ ਤੇ, ਠੀਕ ਦੂਜੇ ਪਾਸੇ ਤੁਸੀਂ ਆਪਸੀ ਕਾਟੋ ਕਲੇਸ਼ ਹੈ, ਜੇ ਇੱਕ ਪਹਿਲਾਂ ਤੁਹਾਡਾ ਸੀਐਮ ਵਾਲਾ ਖਤਮ ਕੀਤਾ ਚਿਹਰੇ ਦਾ ਤੇ ਤੁਸੀਂ ਹੁਣ ਇੱਥੇ ਜਾਤੀਵਾਦ ਤੇ ਆ ਗਏ, ਠੀਕ ਹੈ।
ਨਾ ਦੂਜੇ ਪਾਸੇ ਹੂੰ
ਇਸ ਕਰਕੇ ਇਹ ਜਿਹਾ ਨਹੀਂ ਹੋਣਾ ਚਾਹੀਦਾ। ਤਾਂ ਇਸ ਕਰਕੇ Punjab Congress ਜਿਹੜੀ ਲੀਡਰਸ਼ਿਪ ਹੈ ਉਸ ਨੂੰ ਇੱਕ ਅਹਿਮ ਮੀਟਿੰਗ ਮੰਨੀ ਜਾ ਰਹੀ ਹੈ ਜਿਹੜੀ ਤੇਈ ਜਨਵਰੀ ਨੂੰ ਦਿੱਲੀ ਦੇ ਵਿੱਚ ਹੋਣੀ ਹੈ। ਤੇ ਉਹ ਜਿਹੜੀ ਹੁਣ ਤੇਈ ਤਰੀਕ ਨੂੰ ਜਿਹੜੀ ਮੀਟਿੰਗ ਹੈ, ਮੀਟਿੰਗ ਅਹਿਮ ਤਾਂ ਦੇਖੋ ਜਦੋਂ ਇੱਕ ਹਾਈ ਕਮਾਂਡ ਪੰਜਾਬ ਦੇ ਲੀਡਰਾਂ ਨੂੰ ਸੱਦਦੀ ਇੱਕ ਅਹਿਮ ਆਪਣੇ ਆਪ ਦੇ ਵਿੱਚ ਹੋ ਜਾਂਦੀ ਹੈ, ਪਰ ਉਹ ਅਹਿਮ ਜ਼ਿਆਦਾ ਤਾਂ ਬਣ ਜਾਂਦੀ ਹੈ ਜਦੋਂ ਲੀਡਰਾਂ ਦਾ ਆਪਸੀ ਕਲੇਸ਼ ਹੋਵੇ, ਚੋਣਾਂ ਸਿਰ ਤੇ ਹੋਣ।
ਹੂੰ ਇੱਕ ਕਿਰਪਾਨਾ ਜੀ ਹੋਰ ਵੀ ਜਿਵੇਂ ਤੁਸੀਂ ਗੱਲ ਕੀਤੀ ਹੈ, ਕਿਉਂਕਿ ਨਾ ਪਿਛਲੇ ਕੁਝ ਦਿਨਾਂ ਤੋਂ ਆਪਾਂ ਵੀ ਜਿਹੜਾ ਚਰਚਾ ਕੀਤੀ ਹੈ, ਇਹ ਹਾਈ ਕਮਾਂਡ ਨੇ ਅੱਜ ਸਾਰੇ ਜਿਹੜਾ ਪੰਜਾਬ ਦੇ ਲੀਡਰਾਂ ਨੂੰ ਜਿਹੜਾ ਤੁਸੀਂ ਕਿਹਾ ਵੀ ਤੇਈ ਤਰੀਕ ਨੂੰ ਸੱਦਿਆ, ਜੇਕਰ ਥੋੜਾ ਆਪਾਂ ਝਾਤ ਮਾਰੀਏ ਕਿ ਇਹ ਵੀ ਹੋ ਸਕਦਾ ਕਿਉਂਕਿ ਪਿੱਛੇ ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ, ਇਹ ਵੀ ਚਰਚਾ ਚੱਲ ਰਹੀ ਸੀ ਕਿ ਸ਼ਾਇਦ ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਉਹ ਕਾਂਗਰਸ ਦੇ ਵਿੱਚ ਵਾਪਸੀ ਕਰ ਸਕਦੇ ਨੇ, ਉਹਦੇ ਥਰੂ ਨਾਲੇ ਹੋ ਸਕਦਾ ਵੀ ਸੁਨੀਲ ਜਾਖੜ ਵੀ ਜਿਹੜਾ ਵਾਪਸੀ ਕਰ ਸਕਣ। ਕੀ ਇਦਾਂ ਦੀ ਵੀ ਚਰਚਾ ਹੋ ਸਕਦੀ ਹੈ? ਕਿਉਂਕਿ ਦੋਨੇ ਚਿਹਰਿਆਂ ਨੂੰ ਜਿਹੜਾ ਵਾਪਸ ਲਿਆਉਣ ਦੇ ਵਿੱਚ ਹਾਈ ਕਮਾਂਡ ਦਾ ਸਭ ਤੋਂ ਵੱਧ ਜ਼ੋਰ ਲੱਗਿਆ ਹੋਇਆ, ਲੀਡਰਾਂ ਦਾ ਵੀ ਜ਼ੋਰ ਲੱਗਿਆ ਹੋਇਆ।
ਉਹਨੇ ਦੇਖੋ ਇਦਾਂ ਦਾ ਹੈਗਾ ਕਿ ਆਪਾਂ ਕਹਿ ਦਈਏ ਵੀ ਉਹ ਫਲਾਂ ਲੀਡਰ ਪਾਰਟੀ ਚ ਆ ਰਿਹਾ, ਫਲਾਂ ਲੀਡਰ ਪਾਰਟੀ ਚ ਆ ਰਿਹਾ, ਇਹ ਕਿਆਸ ਰਾਈਆਂ ਹੁੰਦੀਆਂ ਨੇ।
ਹੂੰ
ਤੇ ਹਾਂ, ਇਹ ਵੀ ਹੈ ਵੀ ਰਾਜਨੀਤੀ ਸਭ ਕੁਝ ਸੰਭਵ ਆ, ਆਪਾਂ ਇਸ ਚੀਜ਼ ਨੂੰ ਮੁਨਕਰ ਵੀ ਨਹੀਂ ਹੋ ਸਕਦੇ, ਨਾ ਵੀ ਨਹੀਂ ਕਰ ਸਕਦੇ ਵੀ ਨਹੀਂ, ਪਰ ਇਹ ਹੈ ਕਿ
ਨਹੀਂ, ਜਿਸ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਨੇ ਮਹਿਸੂਸ ਕੀਤਾ ਵੀ ਜਿਹੜਾ ਉਹ ਮੈਨੂੰ ਬਣਦਾ ਮਾਨ ਸਤਿਕਾਰ ਆ ਉਹ ਬੀਜੇਪੀ ਤੋਂ ਨਹੀਂ ਦਿੱਤਾ ਜਾ ਰਿਹਾ, ਬੀਜੇਪੀ ਪੰਜਾਬ ਦੇ ਵਿੱਚ ਉਹ ਕੰਮ ਕਰਦੀ ਆ, ਮੇਰੇ ਤੋਂ ਨਹੀਂ ਪੁੱਛਿਆ ਜਾਂਦਾ, ਪਟਿਆਲਾ ਜ਼ਿਲ੍ਹੇ ਦੇ ਵਿੱਚ ਕੋਈ ਕੰਮ ਕਰਦੀ ਆ ਤਾਂ ਮੇਰੀ ਜਿਹੜੀ ਆ ਉਹ ਅਹਿਮੀਅਤ ਨਹੀਂ ਦਿੱਤੀ ਜਾਂਦੀ, ਕਿ ਉਹਨਾਂ ਨੇ ਕਿਹਾ ਕਿ ਮੈਨੂੰ ਮਹਿਸੂਸ ਹੋ ਰਿਹਾ ਵੀ ਮੈਂ ਕਾਂਗਰਸ ਕਿਉਂ ਛੱਡੀ ਆ, ਕਿ ਸ਼ਾਇਦ ਉਹ ਵਾਪਸੀ ਕਰ ਸਕਣ।
ਨਹੀਂ, ਦੇਖੋ ਇੱਕ ਗੱਲ ਤਾਂ ਹੈ ਕਿ ਪਿਛਲੇ ਕੁਝ ਕੁ ਸਮੇਂ ਤੋਂ ਲਾਈਏ ਕਿ ਬੀਜੇਪੀ ਦੇ ਬਹੁਤ ਪੰਜਾਬ ਦੇ ਵਿੱਚ ਵੱਡੇ ਪ੍ਰੋਗਰਾਮ ਹੋਏ ਆ, ਉਹਦੇ 'ਚ ਚਾਹੇ ਉਹ ਫਤਿਹਗੜ੍ਹ ਸਾਹਿਬ ਹੋਇਆ, ਚਾਹੇ ਮਾਘੀ ਮੇਲੇ ਤੇ ਹੋਇਆ ਜਾਂ ਹੋਰ ਕਈ ਥਾਂ ਤੇ ਹੋਇਆ, ਤਾਂ ਉਸ ਦਿਨ ਕਈ ਆਗੂ ਜਿਹੜੇ ਬੀਜੇਪੀ ਦੇ ਪੰਜਾਬ ਚਰਨਜੀਤ ਬਰਾੜ, ਚਰਨਜੀਤ ਤੇ ਜਗਮੀਤ ਬਰਾੜ ਜਾਂ ਹੋਰ ਜੇ ਲੀਡਰ ਸ਼ਾਮਲ ਹੋਏ ਆ, ਤਾਂ ਇਹਨਾਂ ਸਾਰੇ ਪ੍ਰੋਗਰਾਮਾਂ 'ਚ ਕੈਪਟਨ ਅਮਰਿੰਦਰ ਸਿੰਘ ਨਾਰਾਜ਼ ਦੇਖੇ ਆ, ਜਦੋਂ ਕਿ ਪੰਜਾਬ ਦਾ ਇੱਕ ਵੱਡਾ ਚਿਹਰਾ ਨੇ ਬੀਜੇਪੀ 'ਚ ਇਸ ਸਮੇਂ ਅਹੁਦਾ ਕੋਈ ਨਹੀਂ ਹੈ ਉਹਨਾਂ ਕੋਲ, ਪਰ ਫਿਰ ਵੀ ਉਹਨਾਂ ਦੀ ਬੇਟੀ ਹੈ, ਤਾਂ ਉਹਨਾਂ ਦੇ ਜਿਹੜੇ ਪਤਨੀ ਹੈ ਮਹਾਰਾਣੀ ਪ੍ਰਨੀਤ ਕੌਰ, ਉਹ ਚੋਣ ਲੜ ਚੁੱਕੇ ਹੈ, ਬੇਟੀ ਉਹਨਾਂ ਦੀ ਪੰਜਾਬ ਦੀ ਮਹਿਲਾ ਕਾਂਗਰਸ ਜਿਹੜੀ ਬੀਜੇਪੀ ਦੀ ਪ੍ਰਧਾਨ ਹੈ, ਠੀਕ ਹੈ।
ਹੂੰ ਨਹੀਂ ਨਹੀਂ ਬਿਲਕੁਲ, ਹਾਂ ਬਿਲਕੁਲ, ਹੂੰ ਉਹ ਨਾ ਬਿਲਕੁਲ,
ਤਾਂ ਇਸ ਕਰਕੇ ਇਹ ਗੱਲ ਹੈਗੀ ਆ ਕਿ ਇੱਕ ਵੱਡਾ ਚਿਹਰਾ ਹੋਣ ਦੇ ਨਾਤੇ ਸ਼ਾਮਲ ਤਾਂ ਉਹਨਾਂ ਨੂੰ ਪ੍ਰੋਗਰਾਮ 'ਚ ਹੋਣਾ ਚਾਹੀਦਾ ਸੀ, ਠੀਕ ਹੈ, ਜਿੱਥੇ ਸੁਨੀਲ ਜਾਖੜ ਜਾਂ ਹੋਰ ਵੱਡੇ ਲੀਡਰ ਸੀਗੇ।
ਹੂੰ ਜਾਣੀ ਆਪਾਂ ਚਰਚਾ ਹੋ ਸਕਦੀ ਹੈ ਵੀ ਸ਼ਾਇਦ ਵਾਪਸੀ।
ਤਾਂ ਬਿਲ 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 ਦੇਖੋ ਚਰਚਾਵਾਂ ਹੀ ਕਹਿ ਸਕਦੇ ਹਾਂ ਆਪਾਂ ਇਹਨੂੰ, ਤੇ ਹਾਲ ਦੀ ਘੜੀ ਹੋਏਗਾ ਨਹੀਂ ਹੋਏਗਾ ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਭਵਿੱਖ ਦੇ ਵਿੱਚ ਕੀ ਹੈ, ਪਰ ਚਰਚਾ ਉਹ ਹਰ ਗੱਲ ਤੇ ਹੋਣੀ ਹੈ ਵੀ ਕਿਹੜਾ ਲੀਡਰ ਆ।
ਬਿਲਕੁਲ,
ਦੇਖੋ ਲੀਡਰਾਂ ਦੀ ਆਵਾਜਾਈ ਤਾਂ ਸ਼ੁਰੂ ਹੋ ਗਈ ਪਾਰਟੀਆਂ 'ਚ, ਪਰ ਹਾਲੇ ਤੁਸੀਂ ਦੋ ਕੁ ਮਹੀਨੇ ਹੋਰ ਖੜੋ, ਇਹ ਮਾਰਚ ਅਪ੍ਰੈਲ ਦੇ ਆਸ-ਪਾਸ ਤੁਹਾਨੂੰ ਹੋਰ ਵੀ ਬਹੁਤ ਕੁਝ ਦਿਖੇਗਾ, ਕੋਈ ਕਿੱਧਰ ਜਾ ਰਿਹਾ, ਇੱਧਰੋਂ ਉੱਧਰ, ਇੱਧਰੋਂ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਦਿਖਣਗੀਆਂ, ਪਰ ਹਾਲ ਦੀ ਘੜੀ ਤਾਂ ਸਿਰਫ ਚਰਚਾਵਾਂ ਹੀ ਨੇ।
ਹੂੰ ਠੀਕ ਹੈ ਰਮਾਨਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਜਿਹੜਾ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਤੇਈ ਤਰੀਕ ਨੂੰ ਪੰਜਾਬ ਦੇ ਲੀਡਰਾਂ ਨੂੰ ਸੱਦਿਆ ਗਿਆ, ਤਾਂ ਆਖਰਕਾਰ ਉਹ ਪੰਜਾਬ ਦੇ ਲੀਡਰਾਂ ਦੀ ਕੀ ਵਾਕਈ ਝਾੜ ਚੰਬ ਹੋਵੇਗੀ ਜਾਂ ਫਿਰ ਆਉਣ ਵਾਲੇ ਜਿਹੜੀਆਂ ਇੱਕ ਸਾਲ ਦੇ ਕਰੀਬ ਜਿਹੜਾ ਸਮਾਂ ਚੋਣਾਂ ਦੇ ਵਿੱਚ ਰਹਿ ਗਿਆ ਤਾਂ ਉਸ ਤੇ ਵਿਚਾਰ ਚਰਚਾ ਹੋਵੇਗੀ, ਕਿਉਂਕਿ ਜਿਹੜਾ ਆਪਸੀ ਕਾਟੋ ਕਲੇਸ਼ ਹੈ ਕਾਂਗਰਸ ਪਾਰਟੀ ਦਾ ਜਿਹੜਾ ਖਤਮ ਨਹੀਂ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਪਹਿਲਾਂ ਸੀਐਮ ਦੇ ਚਿਹਰੇ ਨੂੰ ਲੈ ਕੇ ਤੇ ਹੁਣ ਜਾਤੀਵਾਦ ਨੂੰ ਲੈ ਕੇ ਜਿਹੜਾ ਇਹ ਚਰਚਾ ਜਿਹੜੀ ਆ ਨਵੀਂ ਛਿੜ ਚੁੱਕੀ ਹੈ। ਕੀ ਪੂਰਾ ਮਾਮਲਾ ਹੋਵੇਗਾ, ਕੀ ਵਿਚਾਰ ਚਰਚਾ ਹੋਵੇਗੀ, ਕਿਉਂਕਿ ਪਾਰਟੀ ਦੇ ਸਾਰੇ ਲੀਡਰ ਜਾਣੀ ਕਿ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਉੱਥੇ ਮੌਜੂਦ ਰਹਿਣਗੇ, ਕੀ ਸਿੱਟਾ ਨਿਕਲ ਕੇ ਸਾਹਮਣੇ ਆਉਂਦਾ, ਮੁੜ ਦੁਬਾਰਾ ਅਸੀਂ ਤੁਹਾਨੂੰ ਇਸੇ ਸਮੇਂ ਪ੍ਰੋਗਰਾਮ Bolda Punjab ਦੇ ਵਿੱਚ ਫਿਰ ਸੰਖੇਪ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।